ਲਓ ਜੀ, ਪਹਿਲਾ ਇਨਾਮ ਮੋਟਰਸਾਈਕਲ ਆ, ਦੂਜਾ ਇਨਾਮ ਵੀ ਮੋਟਰਸਾਈਕਲ ਆ, ਤੀਜਾ ਇਨਾਮ ਫਰਿੱਜ। ਠੀਕ ਹੈ ਜੀ, ਬਾਕੀ ਅਸੀਂ ਦੇਣਾ। ਸਾਰੇ ਭਰਾਵਾਂ ਨੂੰ BORDER VLOG, ਸਾਰੇ ਭਰਾਵਾਂ ਨੂੰ ਸਵਾਗਤ ਕਰਦੇ ਹਾਂ। ਉਮੀਦ ਆ ਆਪਣੇ ਸਾਰੇ ਭਰਾ ਠੀਕ ਠਾਕ ਹੋਣਗੇ ਜੀ। ਲਓ ਜੀ, ਅੱਜ ਆਪਾਂ ਆਏ ਆ ਜੀ, ਆਪਣੇ ਉਸਤਾਦ ਨੇ kanwercanada ਵਾਲੇ ਜੀ, ਉਹਨਾਂ ਵੱਲੋਂ ਜਿਹੜਾ ਵਾ ਮਤਲਬ ਕਿ ਟੂਰਨਾਮੈਂਟ ਕਰਵਾਇਆ ਗਿਆ ਸੀ। ਅੱਜ ਜਿਹੜੇ ਉਹਦੇ ਇਨਾਮ ਆ ਇੱਥੇ ਵੰਡੇ ਜਾਣੇ ਆ ਤੇ ਆਪਾਂ ਅੰਦਰ ਜਾ ਕੇ ਜਿਹੜੇ ਆਪਣੇ ਉਸਤਾਦ ਸੀਨੀਅਰ ਸਾਹਿਬ। ਲਓ ਜੀ, ਆਪਣੇ ਉਸਤਾਦ ਜੀ ਹੁਣੀ, ustadmanjitsighaujala ਜੀ, ਉਹ ਵੀ ਪਹੁੰਚ ਚੁੱਕੇ ਆ। ਬਹੁਤ ਜਾਣੀ ਮਾਨੀ ਸ਼ਖਸੀਅਤ। ਲਓ ਜੀ, ਆਪਣੇ ਉਸਤਾਦ ਨੇ ustadmanjitsighaujala ਸਾਹਿਬ, ਇਹ ਵੀ ਪਹੁੰਚ ਚੁੱਕੇ, ਇਹਨਾਂ ਦਾ ਸਵਾਗਤ ਕਰਦੇ ਜਿਹੜੀ। ਆਪਣੇ ਇਹ ਰਾਮ ਭਾਈ ਹੁਣੀ ਆ ਤੇ ਇਹਨਾਂ ਵੱਲੋਂ ਹੀ ਜਿਹੜਾ ਮਤਲਬ ਕਿ ਟੂਰਨਾਮੈਂਟ ਕਰਵਾਇਆ ਗਿਆ ਸੀ, ਇਹਨਾਂ ਦੇ ਨਾਮ ਹੀ ਅੱਜ ਇੱਥੇ ਵੰਡੇ ਜਾਣੇ ਆ। ਤੇ ਭਾਈ ਥੋੜ੍ਹਾ ਆਪਣਾ ਟੂਰਨਾਮੈਂਟ ਬਾਰੇ ਥੋੜ੍ਹਾ ਦੱਸਿਓ।
ਹਾਂਜੀ, ਮੈਂ ਕਾਫੀ ਚਿਰ ਤੋਂ, ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਮੈਂ ਇਹ ਟੂਰਨਾਮੈਂਟ ਕਾਫੀ ਚਿਰ ਤੋਂ ਕਰਾਉਂਦਾ ਆ ਰਿਹਾ ਵਾਂ ਤੇ ਇਹ ਟੂਰਨਾਮੈਂਟ ਆਪਾਂ ਹੌਲੀ ਹੌਲੀ ਵੱਡਾ ਕਰਾ ਰਹੇ ਹਾਂ। ਤੇ ਹੁਣ ਐਸਰੀ ਵਾਰ ਜਿਹੜਾ ਵਾ ਉਹ ਚਾਹਿਆ ਵਾ ਕਿ ਇਹ ਵੀਰਾਂ ਦੇ ਨਾਲ ਹੀ ਆਪਾਂ ਇਨਾਮ ਵੰਡਿਆ ਕਰੀਏ ਤੇ ਟੂਰਨਾਮੈਂਟ ਹੋਰ ਜ਼ਿਆਦਾ ਵਧੀਆ ਕਰਾਇਆ ਕਰੀਏ। ਤੇ ਅੱਗੇ ਤੋਂ ਆਪਣੇ ਨਾਲ ਸਰਦਾਰ ਸਾਹਿਬ ਆਇਆ ਕਰਨਗੇ ਤੇ ਇਸ ਟੂਰਨਾਮੈਂਟ ਨੂੰ ਲਾਈਵ ਹੀ ਸ਼ੌਂਕ ਕਰਵਾਇਆ ਕਰਨਗੇ। ਆਪਾਂ ਧੰਨਵਾਦ ਕਰਦੇ ਹਾਂ ਚੈਨਲ ਵਾਲੇ ਵੀਰ ਦਾ ਤੇ ਧੰਨਵਾਦ ਕਰਦੇ ਹਾਂ ਸਾਰੀ ਸੰਗਤ।
ਵਿਸ਼ੇਸ਼ ਸਨਮਾਨ ਜਿਹੜਾ ਵਾ ਇਹ ਦਿੱਤਾ ਜਾ ਰਿਹਾ ਜੀ ਲਾਲੀ ਜੀ ਆਇਆਂ welcome ਜੀ।
ਵਿਸ਼ੇਸ਼ ਸਨਮਾਨ ਜਿਹੜਾ ਕੀਤਾ ਜਾ ਰਿਹਾ ਜੀ ਇਹ ਦਿਲਬਾਗ ਉਸਤਾਦ ਜੀ ਹੋਣਾਂ ਵੱਲੋਂ।
ਇਹਨਾਂ ਦੀ ਟੀਮ ਜਿੱਤੀ ਨੂੰ ਬੇਨਤੀ ਹੈ ਕਿ ਲਾਲੀ ਵੀਰ ਦੀ ਟੀਮ ਜਿਹੜੀ
ਉਹ ਸਾਰੀ ਭਰ ਕੇ ਦੂਜੇ ਦਿਨ।
ਖਾਲਸਾ ਕਲੱਬ ਵੱਲੋਂ ਜਿਹੜਾ ਐਲਾਨ ਕੀਤਾ ਗਿਆ ਸੀ।
ਲਓ ਜੀ, ਦੂਸਰੀ ਸ਼ੀਲਡ ਜਿਹੜੀ ਆ।
ਦੂਸਰੀ ਸ਼ੀਲਡ ਖਾਲਸਾ ਕਲੱਬ ਵੱਲੋਂ ਦਿੱਤੀ ਗਈ ਮਨਜੀਤ ਸਿੰਘ ਔਜਲਾ ਉਸਤਾਦ ਜੀ ਹੋਣਾਂ ਨੂੰ।
USA ਵੀਰ, ਇਹਨਾਂ ਵੱਲੋਂ ਕੀਤਾ ਜਾ ਰਿਹਾ ਜੀ।
ਬਿਲਕੁਲ ਜੀ। ਸਾਰੀ ਤਸਵੀਰ ਖਿਚਾ ਦੇ ਨਾਲ। ਇਹ ਵਾਹ ਜੀ ਵਾਹ।
ਭਾਈ ਕਮੇਟੀ।
ਸਨੈਪ ਕਰਾ ਲਿਓ। ਲਾਲੀ ਸਾਈ ਤੁਸੀਂ।
ਲਓ ਜੀ।
ਤੁਸੀਂ ਵੀ ਆ ਜਾਓ। ਕੋਈ ਨਹੀਂ, ਕੋਈ ਨਹੀਂ।
ਉਸਤਾਦ ਜੀ ਨੇ ਆਪਣੇ ਵੱਡੇ ਬਾਬਾ ਛੰਨੂ ਜੀ, ਲਾਲੀ ਉਸਤਾਦ ਜੀ।
ਠੀਕ ਹੈ ਜੀ।
ਉਸਤਾਦ ਕਾਲੇ ਵੈਲਡਿੰਗ ਵਾਲੇ ਜੀ। ਸਾਹਿਬਾਨ ਪਹੁੰਚੇ ਹੋਏ ਸਾਰੇ। ਉਸਤਾਦ ਮਨਜੀਤ ਸਿੰਘ ਜੀ ਔਜਲਾ ਸਾਹਿਬ ਵੀ, ਆਪਣੇ ਉਸਤਾਦ ਬਾਬਾ ਛੰਨੂ ਜੀ।
ਜੀ ਕੀ ਫਤਿਹ। ਪਹਿਲਾਂ ਤਾਂ ਮੁੱਖ ਮਹਿਮਾਨ ਜਿਹੜੇ ਸਾਡੇ ਵੀਰ ਆ, ਇਹਨਾਂ ਦੇ ਕੈਮਰੇ ਮਾਰੇ ਜਾਣ। ਸਰਦਾਰ ਆਖਦੇ ਆ ਸਾਡੇ ਸਿੰਮੂ ਉਸਤਾਦ ਜੀ ਵੀਰ ਜੀ, ਫਤਾਹਪੁਰ ਤੋਂ ਮਹਿੰਦਰ ਉਸਤਾਦ ਜੀ ਵੀਰ ਜੀ, ਆਪਣਾ ਵਿਸ਼ੇਸ਼ ਸਨਮਾਨ ਜਿਹੜਾ ਵਾ ਅਸੀਂ ਇੱਥੋਂ, ਉਸਤਾਦ ਜੀ ਤੁਸੀਂ ਉੱਠੋ ਸਾਰੇ।
ਜੀ, ਸਰਦਾਰ ਮਨਜੀਤ ਸਿੰਘ ਔਜਲਾ ਉਸਤਾਦ ਜੀ ਹੋਣਾਂ ਦਾ ਮਾਨ ਸਨਮਾਨ ਕਰਦੇ ਹੋਏ ਪੰਜ ਮੈਂਬਰੀ ਕਮੇਟੀ, ਕੰਵਰ ਉਸਤਾਦ ਜੀ ਹੋਣੀ ਤੇ ਨਾਲ ਪੰਜ ਮੈਂਬਰੀ ਕਮੇਟੀ।
ਅਸੀਂ ਸਾਰੀ ਟੀਮ
ਕਾਲੇ ਉਸਤਾਦ ਜੀ ਵੈਲਡਿੰਗ ਵਾਲੇ, ਬਾਬਾ ਛੰਨੂ ਜੀ ਉਸਤਾਦ ਜੀ ਹੋਣੀ, ਸਿੰਮੂ ਉਸਤਾਦ ਜੀ ਹੋਣੀ, ਨਾਲ ਨਿੰਦਰ ਉਸਤਾਦ ਜੀ ਹੋਣੀ, ਦਿਲਬਾਗ ਉਸਤਾਦ ਜੀ ਹੋਣੀ, ਵਿਜੇ ਉਸਤਾਦ ਜੀ ਹੋਣੀ, ਟੈਕਸਪੋਰਟ ਰੋਡ ਵਾਲੇ ਮਾਨ ਸਨਮਾਨ ਕਰਦੇ ਹੋਏ ਜੀ।
Welcome ਜੀ।
ਜੀ ਹੋਣੀ ਸਾਰੇ welcome ਕਰਦੇ ਹੋਏ ਜੀ।
ਇਹ ਚੈਂਪੀਅਨ ਰਹੇ ਜੀ ਸਾਡੇ ਅੰਮ੍ਰਿਤਸਰ ਦੇ ਅਰਗੀ ਵੀਰ। ਬਹੁਤ ਵਧੀਆ ਇਹਨਾਂ ਜਿਹੜੀ ਖੇਡ ਖੇਡੀ ਹੈ ਜੀ।
ਸਿੰਘ ਔਜਲਾ ਉਸਤਾਦ ਜੀ।
ਲਓ ਜੀ, ਆਪਣੇ ਰਾਣਾ ਫੌਜੀ ਸਾਹਿਬ ਆ।
ਰਾਣੇ ਭਾਈ ਦਾ ਮਾਨ ਸਤਿਕਾਰ ਕਰਦੇ ਹੋਏ।
ਇੱਥੇ ਤੇ ਕੋਈ 10 ਰੁਪਈਏ ਨਹੀਂ ਕਿਸੇ ਨੂੰ ਦਿੰਦਾ ਤੇ ਵੇਖੋ।
ਸਿੰਮੂ ਉਸਤਾਦ ਜੀ ਹੋਣੀ, ਔਜਲਾ ਉਸਤਾਦ ਜੀ ਹੋਣੀ।
ਵੀਰ ਮਨਜੀਤ ਸਿੰਘ ਜੀ ਔਜਲਾ ਜੀ ਤੇ ਸਾਡੇ ਨਰਿੰਦਰ ਉਸਤਾਦ ਜੀ, ਕਾਲਾ ਉਸਤਾਦ ਜੀ।
ਲਓ ਜੀ, ਮਾਨ ਸਨਮਾਨ ਕਰਦੇ ਉਸਤਾਦ ਕੰਵਰ ਕੈਨੇਡਾ ਵਾਲਿਆਂ ਦਾ।
ਸਰਦਾਰ ਮਨਜੀਤ ਸਿੰਘ ਔਜਲਾ ਉਸਤਾਦ ਜੀ ਹੋਣੀ ਤੇ ਨਾਲ ਸਿੰਮੂ ਉਸਤਾਦ ਜੀ ਹੋਣੀ।
ਸਰਦਾਰ ਕਰਮ ਸਿੰਘ ਜੀ ਟਾਰੀ ਵਾਲੇ ਤੇ ਨਿਗਰਾਨੀ ਹੇਠ ਜਿਹੜਾ ਵਾ ਇਹ ਸਾਡੇ ਕਲੱਬ ਵੱਲੋਂ ਜਿਹੜਾ ਸਨਮਾਨ ਜਿਹੜਾ ਵਾ ਇਹ ਕੀਤਾ ਜਾ ਰਿਹਾ। ਧੰਨਵਾਦ ਪਹਿਲਾਂ ਤਾਂ ਸਾਰੇ ਉਸਤਾਦਾਂ ਦਾ, ਜੀ ਆਇਆਂ ਸਾਰਿਆਂ ਨੂੰ। ਜਿਹੜੇ ਮੁੱਖ ਮਹਿਮਾਨ ਨੇ ਤੋਂ।
ਉਹ ਬੱਚੇ ਦਾ ਨਾਮ ਆ ਕੇ ਪ੍ਰਾਪਤ ਕਰਨ ਜੀ। ਇਹਨਾਂ ਵੀਰਾਂ ਦਾ ਜਿਹੜਾ ਵਾ ਨਾਮ ਹੈ ਇਹ ਗੋਲੂ ਵੀਰ।
ਲਓ ਜੀ, ਬੱਚੇ ਦਾ ਸਨਮਾਨ ਗੋਲੂ ਵੀਰ ਜੀ ਹੁਣਾਂ ਦਾ, ਸਰਦਾਰ ਮਨਜੀਤ ਸਿੰਘ
ਇਹ ਜਿਹੜਾ ਦਿੱਤਾ ਜਾ ਰਿਹਾ welcome ਜੀ, ਸਾਡੇ ਵੱਲੋਂ, ਸਾਡੀ ਟੀਮ ਵੱਲੋਂ ਵਧਾਈਆਂ ਹੋਣ ਬਹੁਤ ਬਹੁਤ ਤੁਹਾਨੂੰ ਵੀਰ ਜੀ।
ਲਓ ਜੀ, ਪਹਿਲੇ ਦਿਨ ਹਿੱਟ ਬੱਚਾ ਭਾਈ ਹੁਣਾਂ ਦਾ ਬੈਠਾ ਸੀ ਜੀ।
ਵਧਾਈਆਂ ਹੋਣ।
ਤੇ ਆਪਣੇ ਮਨਜੀਤ ਸਿੰਘ ਜੀ ਔਜਲਾ ਸਾਹਿਬ ਇਹਨਾਂ ਦਾ ਮਾਨ ਸਨਮਾਨ ਕਰਦੇ ਨਾਲ ਆਪਣੇ ਉਸਤਾਦ ਜੀ।
ਮਨਜੀਤ ਸਿੰਘ ਜੀ, ਦੂਸਰੇ ਐਤਵਾਰ ਦਾ ਵੀ ਜਿਹੜਾ ਮਾਨ ਸਨਮਾਨ।
ਲਓ ਜੀ, ਦੂਜੇ ਦਿਨ ਵੀ ਬੱਚਾ ਜਿਹੜਾ ਬਹਾਦਰ ਹੈ।
ਵੀ ਗੋਲੂ ਭਾਈ ਦਾ ਬੱਚਾ ਜਿਹੜਾ ਵਾ।
ਇਹਨਾਂ ਦਾ ਬਹਾਦਰ ਬੱਚਾ ਆਇਆ ਜੀ ਦੂਜੇ ਦਿਨ।
ਵਾ ਇਹ ਸਨਮਾਨ ਜਿਹੜਾ ਵਾ ਸਾਰਾ ਟੀਮ ਵੱਲੋਂ ਰਲ ਕੇ ਜਿਹੜਾ ਵਾ ਇਹ ਬੱਚਿਆਂ ਦਾ ਜਿਹੜਾ ਫੇਰ ਵੀ ਦਿੱਤਾ ਗਿਆ। ਜੀ ਆਇਆਂ ਜੀ, welcome.
ਭਾਈ ਆਪਣੇ ਕੱਲੂ ਭਾਈ ਹੁਣੀ ਆ, ਇਹਨਾਂ ਜਿਹੜਾ ਉਸ ਟਾਈਮ ਸ਼ੀਲਡ 'ਚ ਨਾਮ ਅਨਾਉਂਸ ਕੀਤਾ ਸੀ ਬੱਚੇ ਦਾ, ਉਹ ਬੱਚਾ ਜਿਹੜਾ ਵਾ ਇਹਨਾਂ ਦਾ ਬੈਠਾ ਸੀ ਜੇ, ਤੇ ਆਪਣੇ ਉਸਤਾਦ ਜੀ ਹੁਣੀ ਆ। ਠੀਕ ਹੈ ਜੀ, ਇਹਨਾਂ ਨੂੰ ਲਓ ਜੀ।
12 22 ਦਾ।
ਲਓ ਜੀ ਭਾਈ।
ਵੀਰ ਦਾ ਜਿਹੜਾ ਬੱਚੇ ਦਾ ਇਨਾਮ ਦੇਣਾ ਹੈ 12 ਵੱਜ ਕੇ 22 ਮਿੰਟ ਤੇ ਨਾ ਆਪਣਾ ਗੋਲੂ ਵੀਰ ਦਾ ਬੱਚਾ ਬੈਠਾ ਹੈ। ਕੰਵਰ ਆਹ ਸ਼ੀਲਡ ਜਿਹੜੀ ਮੈਂ ਆਪਣੇ ਕੋਲੋਂ ਭਾਈ ਨੂੰ ਦੇ ਰਿਹਾ ਜੀ।
ਲਓ ਜੀ ਭਾਈ।
ਭਾਈ ਤੁਹਾਨੂੰ।
ਬਹੁਤ ਬਹੁਤ ਤੁਹਾਨੂੰ ਉਸਤਾਦ ਜੀ।
ਤੀਜੇ ਦਿਨ ਜਿਹੜਾ ਬਹਾਦਰ ਬੱਚਾ ਆਪਣੇ ਉਸਤਾਦ ਜੀ ਹੁਣਾਂ ਦਾ ਬੈਠਾ ਸੀ ਜੀ।
ਜਿਹੜੀ ਟੀਮ ਹੱਸਦੀ ਹੈ ਸ਼ਹਿਰ ਦੀ, ਹਰ ਵਾਰੀ ਕੋਈ ਨਾ ਕੋਈ ਇਨਾਮ ਜਿਹੜਾ ਬਟੋਰ ਕੇ ਖੜਦੇ ਆ।
ਉਸਤਾਦ ਜੀ ਹੁਣਾਂ ਦਾ ਹੋਇਆ।
ਜੀ ਆਇਆਂ, ਵਧਾਈਆਂ ਹੋਣ ਬਹੁਤ ਬਹੁਤ ਸਾਰੀਆਂ। ਸਾਡੇ ਆਪਣਾ ਟੂਰਨਾਮੈਂਟ ਦੇ ਵਿੱਚ ਜਿਨ੍ਹਾਂ ਦੇ ਨਾਮ ਨਹੀਂ ਆਏ, ਉਹਨਾਂ ਨੂੰ ਵੀ ਸਾਡੀ ਟੀਮ ਵੱਲੋਂ ਸਨਮਾਨ ਕੀਤਾ ਜਾਊਗਾ, ਕਿਉਂਕਿ ਇਹ ਬੜੀ ਤਗੜੀ ਗੱਲ ਆ। ਇਹ ਖੇਡਣਾ ਖਿਡਾਰੀ ਵਾਸਤੇ ਜ਼ਰੂਰੀ ਆ, ਹਾਰ ਜਿੱਤ ਮੁਕੱਦਰਾਂ ਦੀ। ਤੇ ਗੁਰੂ ਸਾਹਿਬ ਆਪੇ ਵਾਰੀ ਵਾਰੀ ਫਲ ਦਿੰਦਾ ਜ਼ਰੂਰ ਹੈ ਸਾਰਿਆਂ ਨੂੰ। ਅਸੀਂ ਬੇਨਤੀ ਕਰਾਂਗੇ ਸਾਰੇ ਵੀਰਾਂ ਦੇ, ਕਿਉਂਕਿ ਤੁਹਾਡਾ ਜ਼ਰੂਰੀ ਆ।
ਲਓ ਜੀ।
ਮਨਜੀਤ ਸਿੰਘ ਜੀ ਔਜਲਾ ਜੀ ਇਹ ਮਾਨ ਸਨਮਾਨ ਕਰਦੇ ਹੋਏ ਟੀਮ ਦੇ ਨਾਲ, ਕੰਵਰ ਵੀਰ ਕੈਨੇਡਾ ਤੋਂ, ਉਹ ਨਾਲ ਸਾਡੇ ਹਰ ਪੱਖੋਂ ਗੇਮ 'ਚ ਜਿਹੜਾ ਇਹ ਟੀਮ ਵੱਲੋਂ।
ਉਸਤਾਦ ਜੀ ਹੁਣੀ, ਨਿਸ਼ਾਨ ਉਸਤਾਦ ਜੀ ਹੁਣੀ, ਨਾਲ ਦਿਲਬਾਗ ਉਸਤਾਦ ਜੀ ਹੁਣੀ।
ਤੁਹਾਨੂੰ ਵੀ ਬਹੁਤ ਬਹੁਤ ਵਧਾਈ ਹੈ, ਕਿਉਂਕਿ ਜਿੱਤ ਹਾਰ ਮੁਕੱਦਰਾਂ ਦੀ ਹੈ। ਸਾਡੇ ਸਤਿਕਾਰਯੋਗ ਵੀਰ ਨੂੰ ਜਿਹੜਾ ਮਾਨ ਸਨਮਾਨ ਜਿਹੜਾ ਕੀਤਾ ਜਾਵੇ ਜੀ।
ਨਿੰਦਰ ਉਸਤਾਦ ਜੀ ਹੁਣਾਂ ਦਾ।
ਸਾਡੇ ਸਿੰਮੂ ਵੀਰ ਜੀ, ਸਾਡੇ
ਸਿੰਮੂ ਵੀਰ ਜੀ ਵੀ ਨਾਲ ਹੀ ਆ ਜੀ।
ਮਨੋਰੀ ਉਸਤਾਦ ਜੀ, ਜਗਰਾਜ ਵੀਰ ਜੀ, ਲਾਲੀ ਵੀਰ ਜੀ, ਨਿਸ਼ਾਨ ਵੀਰ ਜੀ,
ਜਗਰਾਜ ਵੀਰ ਜੀ ਹੁਣੀ, ਸਾਰੇ ਜੀ।
ਲਓ ਜੀ, ਆਪਣੇ ਮਿੰਦੂ ਉਸਤਾਦ ਜੀ।
ਵੀਰ ਦਾ, ਕਿਉਂਕਿ ਸਾਡਾ ਬੜਾ ਪਿਆਰਾ ਵੀਰ ਹੈ, ਹਰ ਪੱਖੋਂ ਹਰ ਜਗ੍ਹਾ ਸਾਡੇ ਨਾਲ ਸਾਡਾ ਸਾਥ ਦਿੰਦਾ। Welcome ਆਖਦੇ ਜੀ ਆਇਆਂ ਆਖਦੇ ਵੀਰ ਨੂੰ।
ਮਾਨ ਸਨਮਾਨ ਕਰਦੇ ਕੀਤਾ ਜਾ ਰਿਹਾ ਜੀ ਪੰਜ ਮੈਂਬਰੀ ਕਮੇਟੀ ਵੱਲੋਂ, ਸਾਰੀ ਟੀਮ ਲਾਲੀ ਉਸਤਾਦ ਜੀ, ਨਿਸ਼ਾਨ ਉਸਤਾਦ ਜੀ, ਸਾਰਿਆਂ ਵੱਲੋਂ ਜੀ, ਦਿਲਬਾਗ ਉਸਤਾਦ ਜੀ ਹੋਣੀ, ਰਾਜਵੀਰ ਆਪਣੇ
welcome ਜੀ ਆਇਆਂ ਜੀ। ਮਾਨ ਸਨਮਾਨ ਜਿਹੜਾ ਸਾਰੇ ਵੀਰ ਰਲ ਕੇ ਜਿਹੜਾ ਕਰਦੇ ਕੰਵਰਵੀਰ ਕੈਨੇਡਾ ਵਾਲਿਆਂ ਦਾ ਸਹਿਯੋਗ। ਜੀ ਆਇਆਂ ਸਾਰੇ ਵੀਰਾਂ ਦੇ ਤੇ ਮਾਨ ਸਨਮਾਨ ਜਿੰਨਾ ਵੀ ਆ ਬਣਦਾ ਸਾਰੇ ਵੀਰਾਂ ਨੂੰ ਦਿੱਤਾ ਜਾ ਰਿਹਾ।
ਉਸਤਾਦ ਜੀ ਬਟਾਲੇ ਵਾਲੇ, ਉਹਨਾਂ ਦੇ ਜਿਹੜੇ ਆ
ਤੇ ਇਹ ਗੱਲ ਨਹੀਂ ਕਬੱਡੀ ਕਬੱਡੀ ਜੋ। ਜੀ ਆਇਆਂ ਆਖਦੇ ਹਾਂ ਜੀ ਆਪਣੀ ਟੀਮ ਵੱਲੋਂ ਵੀਰਾਂ ਨੂੰ welcome, ਕਿਉਂਕਿ ਬੜੀ ਤਗੜੀ ਗੱਲ ਆ, ਇਹਨਾਂ ਵੀਰਾਂ ਨੇ ਥੋੜਾ ਚਿਰ ਹੋਇਆ ਕਬੂਤਰਬਾਜੀ। Welcome ਆਖਦੇ ਹਾਂ ਜੀ ਤੁਹਾਨੂੰ ਦਿਲੋਂ welcome ਆਖਦੇ।
ਤਲਵੰਡੀ ਸਾਹਿਬ ਨਿਸ਼ਾਨ ਭਾਜੀ ਹੋਣੀ, ਲਾਟ 88 ਫੁੱਟ ਰੋਡ ਤੋਂ ਵਿਜੇ ਉਸਤਾਦ ਜੀ, ਇਹ ਮਾਨ ਸਨਮਾਨ ਕਰਦੇ ਹੋਏ ਜੀ ਰਾਜੀਆਂ ਵੀਰ ਜੀ ਤੇ ਚੰਦਰ ਵੀਰ ਜੀ, ਪੂਰੀ ਕਮੇਟੀ ਵੱਲੋਂ ਜੀ।
ਤੇ ਕੰਵਰਵੀਰ ਕੈਨੇਡਾ ਵੱਲੋਂ ਪੰਜ ਮੈਂਬਰੀ ਕਮੇਟੀ ਵੱਲੋਂ ਜਿਹੜਾ ਕੀਤਾ ਜਾ ਰਿਹਾ ਜੀ। ਤੇ ਬੜਾ ਤਗੜਾ ਕੰਵਰਵੀਰ ਵੱਲੋਂ ਉਪਰਾਲਾ ਵਾ ਕਿ ਜਿਹੜਾ ਇਹ ਹਰ ਇੱਕ ਹਾਰੇ ਜਿੱਤੇ ਨੂੰ ਜਿਹੜਾ, ਤੇ ਚਲੋ ਕੋਈ ਨਹੀਂ, ਤੇ ਵਾਰੀ ਗੁਰੂ ਸਾਹਿਬ ਨੇ ਸਭ ਨੂੰ ਦੇਣੀ ਆ, ਕਿਉਂਕਿ ਖਿਡਾਰੀਆਂ ਨੂੰ ਜਿਹੜਾ ਮਾਨ ਸਨਮਾਨ ਜਿਹੜਾ ਦੇਣਾ ਵਾ, ਇਹ ਸਾਡੀ ਟੀਮ ਦਾ ਫਰਜ਼ ਬਣਦਾ।
ਕੱਲੂ ਵੀਰ ਜੀ ਮਾਲਾਂ ਤੋਂ ਇਹਨਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ
ਜੀ ਆਇਆਂ ਜੀ ਕੱਲੂ ਵੀਰ ਜੀ ਤੁਹਾਡਾ।
ਨਿਸ਼ਾਨ ਉਸਤਾਦ ਜੀ ਹੋਣੀ।
ਜੀ ਆਇਆਂ ਜੀ ਤੁਹਾਡਾ। ਚਲੋ ਬੇਨਤੀ ਕਰਦਾ ਮਨਜੀਤ ਸਿੰਘ ਔਜਲਾ ਜੀ ਨੂੰ, ਵੀਰ ਜੀ ਸਿਮੂ ਉਸਤਾਦ ਜੀ, ਜੀ ਆਇਆਂ ਆਖਦੇ ਜੀ ਤੁਹਾਡਾ ਟੀਮ ਵੱਲੋਂ।
ਬਾਬਾ ਸ਼ੰਨੂ ਜੀ ਉਸਤਾਦ ਜੀ ਨਾਲ ਦਾ ਮਾਨ ਸਨਮਾਨ ਆਵੇ
ਧੰਨਵਾਦ ਜੀ।
ਪਿੰਡ ਤੋਂ ਇਹਨਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ।
ਇਹ ਸਿਮਰਨ ਜੀ ਸਾਡੀ ਟੀਮ ਦੇ ਵਿੱਚ
ਲਾਲੀ ਭਾਈ।
ਜੀ ਆਇਆਂ welcome ਜੀ ਤੁਹਾਨੂੰ। ਤੇ ਚੇਅਰਮੈਨ ਸਾਡੇ ਵੀਰ ਕੰਵਰਵੀਰ ਕੈਨੇਡਾ ਤੋਂ ਜਿਹੜੇ ਆ, ਉਹਨਾਂ ਦੀ ਟੀਮ welcome ਆਖਦੇ ਜੀ ਆਇਆਂ।
ਬਾਬਾ ਚੰਨਣ ਸਿੰਘ ਜੀ ਕਰਦੇ ਹੋਏ।
ਸਨਮਾਨ ਆ ਸਾਡੀ ਪਾਰਟੀ ਵੱਲੋਂ ਕਾਲਾ ਉਸਤਾਦ ਜੀ ਬਿਲਡਿੰਗ ਵਾਲੇ, ਇਹ ਸਾਡੇ ਨਾਲ ਹਰ ਪੱਖੋਂ ਸਹਿਯੋਗ ਦਿੰਦੇ ਆ। ਇਹਨਾਂ ਵੀ ਭਾਗ ਲਿਆ ਹੈ ਜੀ ਆਪਣੇ ਜਿਹੜਾ ਟੂਰਨਾਮੈਂਟ ਦੇ ਵਿੱਚ। ਜੀ ਆਇਆਂ welcome ਆਖਦੇ ਜੀ, ਧੰਨਵਾਦ ਜੀ।
ਨੰਬਰ ਆਇਆ ਜੀ।
ਉਹ ਸਾਰੀ ਸਾਰੀ ਟੀਮ ਨੂੰ ਬੇਨਤੀ ਹੈ।
ਲਓ ਜੀ, ਤੀਸਰਾ ਇਨਾਮ ਇਹਨਾਂ ਦਾ ਆਇਆ ਜੀ, ਤੀਸਰਾ ਇਨਾਮ।
ਲਓ ਜੀ, ਆਹ ਤੀਸਰਾ ਇਨਾਮ।
ਲਓ ਜੀ, ਤੀਸਰਾ ਇਨਾਮ ਇਹਨਾਂ ਦਾ ਆਇਆ ਜੀ, ਆਪਣੇ ਕੀਪਾ ਮਾਲ ਹੈ ਜੀ ਆਪਣੇ, ਉਹਨਾਂ ਦਾ ਆਇਆ ਜੀ। ਲਓ ਜੀ।
ਸ਼ਿਵੂ ਭਾਈ, ਇੱਧਰ ਵੇਖਿਓ ਮਾੜਾ ਜਿਹਾ। ਠੀਕ ਹੈ ਜੀ, ਚਲੋ।
ਤੀਸਰਾ ਇਨਾਮ ਹੈ।
ਇਹ ਚਾਬੀ ਮੋਟਰਸਾਈਕਲ ਦੀ।
ਆਹ ਚਾਬੀ ਫੜਾਓ ਜੀ, ਲਓ ਜੀ।
ਲਓ ਜੀ, ਆਪਣੇ ਕੁਲਦੀਪ ਭਾਈ ਹੁਣੀ ਆ, ਇਹਨਾਂ ਦਾ ਤੀਜਾ ਇਨਾਮ ਆਇਆ ਜੇ। ਤੇ ਆਏ ਇਹਨਾਂ ਦੇ ਉਸਤਾਦ ਜੀ ਹੁਣੀ, ਤੇ ਮੋਟਰਸਾਈਕਲ ਜਿਹੜਾ ਇਹਨਾਂ ਦਾ ਤੀਜਾ ਇਨਾਮ ਆਇਆ ਜੀ। ਠੀਕ ਹੈ ਜੀ। ਪਿੰਡ ਜਾਗੋਆਣੇ ਤੋਂ ਮਾਹਲ ਪਿੰਡ। ਲਓ ਜੀ, ਦੂਸਰਾ ਇਨਾਮ ਹੈ।
ਪਾਰਟੀ ਸ਼ੈਰੀ ਉਸਤਾਦ ਜੀ ਹੁਣਾਂ ਦੀ। ਲਓ ਜੀ, ਮਨਜੀਤ ਸਿੰਘ ਔਜਲਾ ਉਸਤਾਦ ਜੀ ਹੁਣੀ ਇਨਾਮ ਦਿੰਦੇ ਹੋਏ। ਆਹ ਵੇਖ ਲਓ ਜੀ।
ਲਓ ਜੀ, ਦੂਸਰਾ ਇਨਾਮ ਹੈ ਜੀ ਆਪਣੇ। ਇਹਨਾਂ ਨੂੰ ਜਿਹੜਾ ਦੂਸਰਾ ਇਨਾਮ ਦਿੱਤਾ ਗਿਆ ਮੋਟਰਸਾਈਕਲ। ਲਓ ਜੀ, ਦੂਸਰਾ ਇਨਾਮ ਜਿਹੜਾ ਇਹਨਾਂ ਦਾ ਆਇਆ ਮੋਟਰਸਾਈਕਲ। ਲਓ ਜੀ, ਆਪਣਾ ਦੂਸਰਾ ਇਨਾਮ।
ਉਸਤਾਦ ਜੀ ਹੁਣੀ, ਸੋਨੂ ਵੀਰ ਜੀ ਨਾਲ ਦੂਸਰਾ ਇਨਾਮ।
ਸ਼ੈਰੀ ਉਸਤਾਦ ਜੀ ਨੇ ਇਹਨਾਂ ਦੇ, ਸੋਨੂ ਆਪਣੇ ਵੀਰ ਆ ਇਹਨਾਂ ਦਾ ਜਿਹੜਾ ਜਾਗੋਆਣੇ ਤੋਂ ਹੈਗੇ ਆ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ, ਜਾਗੋਆਣੇ ਤੋਂ ਇਹਨਾਂ ਦਾ ਜਿਹੜਾ ਵਾ ਦੂਸਰਾ ਇਨਾਮ ਆਇਆ ਜੀ ਮੋਟਰਸਾਈਕਲ।
ਲਓ ਜੀ, ਵਧਾਈ।
ਇਹ ਸਾਡੇ ਬਹੁਤ ਹੀ ਸਤਿਕਾਰਯੋਗ ਹਸਤੀ, ਸਾਡੇ ਸ਼ਹਿਰ ਦੀ ਹਸਤੀ ਚੂਚੂ ਉਸਤਾਦ ਜੀ, ਉਸਤਾਦ ਜੀ ਰੋਹਿਤ ਵੀਰ, ਬੇਨਤੀ ਕਰਦੇ ਸਾਰੀ ਟੀਮ ਆ ਕੇ ਆਪਣਾ ਮਾਨ ਸਨਮਾਨ ਜਿਹੜਾ ਵਾ, ਜਿਹੜਾ ਪਹਿਲਾ ਸਥਾਨ ਪ੍ਰਾਪਤ ਕੀਤਾ ਤੁਸੀਂ ਮੋਟਰਸਾਈਕਲ ਦਾ, ਉਹ ਸਾਰੀ ਟੀਮ ਨੂੰ ਬੇਨਤੀ ਹੈ ਕਿ ਆ ਕੇ ਆਪਣਾ ਪ੍ਰਾਪਤ ਕੀਤਾ ਜਾਵੇ ਜੀ।
ਜਿਹੜਾ ਪਹਿਲਾ ਇਨਾਮ ਆ ਆਪਣੇ ਉਸਤਾਦ ਅਸ਼ੋਕ ਕੁਮਾਰ ਚੂਚੂ ਜੀ, ਉਹਨਾਂ ਦਾ ਆਇਆ ਹੈਗਾ ਵਾ। ਤੇ ਲਓ ਜੀ,
ਔਜਲਾ ਸਾਹਿਬ ਜੀ ਹੋਣੀ ਇਨਾਮ ਦੇਣਗੇ ਜੀ।
ਰੋਹਿਤ ਉਸਤਾਦ ਜੀ ਹੋਣੀ ਪੁਤਲੀ ਘਰ ਵਾਲੇ। ਲਓ ਜੀ, ਪਹਿਲਾ ਇਨਾਮ ਜਿਹੜਾ ਆਪਣੇ ਉਸਤਾਦ ਜੀ ਦਾ ਆਇਆ ਜੀ।
ਪਾਰਟੀ ਨੂੰ ਜੀ।
ਬਹੁਤ ਬਹੁਤ ਮੁਬਾਰਕਾਂ ਜੀ ਆਪਣੇ ਰੋਹਿਤ ਉਸਤਾਦ ਜੀ, ਆਪਣੇ ਉਸਤਾਦ ਅਸ਼ੋਕ ਕੁਮਾਰ ਚੂਚੂ ਜੀ। ਇਹ ਜਿਹੜਾ ਪਹਿਲੇ ਵੀ ਜਿਹੜਾ ਪਿਛਲੀ ਵਾਰ ਸੀ ਜੀ ਇਨਾਮ ਇਹਨਾਂ ਦੇ ਸ਼ਾਗਿਰਦ ਦਾ ਹੀ, ਐਤਕੀ ਇਹਨਾਂ ਦਾ ਆਇਆ ਜੀ। ਪਹਿਲਾਂ ਵੀ ਜਿਹੜਾ ਇਹਨਾਂ ਨੇ ਇਨਾਮ ਜਿਹੜੇ ਆ ਮੋਟਰਸਾਈਕਲ।
ਸਾਹਮਣੇ ਜੀ, ਇੱਧਰ, ਇੱਧਰ ਸਾਹਮਣੇ ਵੇਖਿਓ। ਲਓ ਜੀ ਇੱਧਰ।
ਬਹੁਤ ਬਹੁਤ ਵਧਾਈਆਂ ਹੋਣ ਜੀ ਸਾਡੇ ਸਾਰੇ ਗਰੁੱਪ ਨੂੰ।
ਬਹੁਤ ਬਹੁਤ ਮੁਬਾਰਕਾਂ ਜੀ, ਕਵਰ ਪਾਰਟੀ ਆ। ਆ ਜੀ ਚਾਬੀ ਹੈਂਡ ਓਵਰ ਕਰ ਰਹੇ ਆ ਜੀ ਸਰਦਾਰ ਮਨਜੀਤ ਸਿੰਘ ਔਜਲਾ ਉਸਤਾਦ ਜੀ ਹੋਣੀ।
ਹੈਂਡ ਓਵਰ ਕਰ ਰਹੇ ਜੀ। ਬਿਲਕੁਲ ਜੀ ਆਇਆਂ, ਵਧਾਈਆਂ ਹੋਣ ਜੀ ਬਹੁਤ ਬਹੁਤ। ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈਆਂ ਜੀ। ਬਹੁਤ ਬਹੁਤ ਵਧਾਈਆਂ ਜੀ।
ਸਪਲੈਂਡਰ ਕਿਹਾ ਸੀ, ਸਾਨੂੰ ਹੀਰੋ ਦੇ ਰਹੇ ਆ, ਬਾਕੀ ਫੈਸਲਾ ਸਾਡਾ ਇਹ ਬਾਹੂ।
ਨਹੀਂ ਜੀ, ਗੱਲ ਏਦਾਂ ਜੀ, ਗੱਲ ਏਦਾਂ ਜੀ, ਚਲੋ ਕੰਪਰੋਮਾਈਜ਼।
ਲਓ ਉਸਤਾਦ ਜੀ ਚਾਬੀ।
ਆਹ ਇਨਾਮ ਜਿਹੜਾ ਵਾ ਇਹ ਹੈਂਡ ਓਵਰ ਕੀਤਾ ਗਿਆ ਜੀ।
ਜੀ ਵਿਜੇ ਉਸਤਾਦ ਜੀ ਹੋਣੀ,
ਅਮਨ ਵਰਦੀ ਉਸਤਾਦ।
ਅਮਨ ਵੀਰ ਜੀ ਨਵੀਂ ਆਬਾਦੀ।
ਕੈਲਾਸ਼ ਕਬੂਤਰ ਦਾ ਜਿਹੜਾ ਨਾਮ ਹੈ ਤੇ ਇਸ ਵਾਰ
ਕਬੂਤਰ ਦਾ ਲੈ ਰਹੇ ਆ ਜੀ।
ਲਓ ਜੀ, ਇਹਨਾਂ ਦਾ ਬਹਾਦਰ ਕਬੂਤਰ ਹੋਇਆ।
ਅਮਨ ਵੀਰ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ। ਨਵੀਂ ਆਬਾਦੀ ਤੋਂ ਅਮਨ ਵੀਰ ਜੀ ਹੋਣੀ ਹਿੱਟ ਕਬੂਤਰ ਪ੍ਰਾਈਜ਼ ਦਾ ਇਨਾਮ ਲੈ ਰਹੇ ਆ। ਬੱਚਾ ਜਿਹੜਾ ਵਾ ਉਹ ਜੋਬਨ ਵੀਰ ਦਾ ਆਇਆ ਵਾ, ਠੀਕ ਹੈ ਜੀ, ਹਿੱਟ ਬੱਚਾ। ਤੇ ਉਹ ਨਿਸ਼ਾਨ ਵੀਰ ਨੇ ਟੂਰਨਾਮੈਂਟ ਇੱਕ ਕਲੀ ਦਾ ਬੱਚਾ। ਪਾਰਟੀ ਕਵਰ ਜੀ।
ਲਓ ਜੀ, ਆਪਣੇ ਵੀਰ ਦਾ ਕਬੂਤਰ ਬੈਠਾ ਹਿੱਟ ਪਰਵਾਜ਼। ਲਓ ਜੀ, ਆਪਣੇ ਰਿੰਕੂ ਭਾਈ ਹੁਣੀ ਉਸਤਾਦ ਆ ਜੀ, ਢੋਲੀ ਨੇ, ਕਬੂਤਰਬਾਜ਼ ਨੇ। ਇਹ ਹਰ ਸਾਲ ਜਿਹੜੀ ਸੇਵਾ ਕਰਦੇ ਨੇ ਤੇ ਭਾਈ ਹੁਣੀ ਸੇਵਾ ਕਰਦੇ ਪਏ ਨੇ, ਠੀਕ ਹੈ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਭਾਈ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਹਰ ਸਾਲ ਸੇਵਾ ਕਰਦੇ ਜੀ।
ਡਬਲ ਮੋਰ ਤੇ ਹਿੱਟ ਕਬੂਤਰ ਪਾਰਟੀ, ਉਹ ਵੀ ਉਸਤਾਦ ਜੀ ਸੂਰ ਮੰਡੀ ਵਾਲੇ, ਉਹਨਾਂ ਦੀ ਪਾਰਟੀ ਹੈ ਜੀ। ਤੇ ਨਾਲ ਸਾਡੇ ਸਿੰਮੂ ਵੀਰ ਜੀ ਹੋਣੀ ਆ। ਠੀਕ ਹੈ ਜੀ। ਬਹੁਤ ਬਹੁਤ ਮੁਬਾਰਕਾਂ ਜੀ ਇਹਨਾਂ ਨੂੰ, ਠੀਕ ਹੈ ਸਿੰਮੂ ਵੀਰ ਜੀ।
ਲਓ ਜੀ, ਪਹਿਲਾ ਇਨਾਮ। ਹਾਂਜੀ। ਲਓ ਜੀ, ਆਹ ਵੀਰ ਆਪਣਾ।
ਆਹ ਵੀਰ ਨਾ ਇੱਧਰ ਕਰੋ ਵੀਰ ਜੀ ਸਾਹਮਣੇ।
ਲਓ ਜੀ, ਆਹ ਵੀਰ ਦਾ ਕਬੂਤਰ ਜਿਹੜਾ।
ਲਓ ਜੀ, ਆਹ ਵੀਰ ਜੀ ਹੁਣਾਂ ਦਾ ਜਿਹੜਾ ਵਾ ਦੂਸਰਾ ਇਨਾਮ ਨਿਸ਼ਾਨ ਉਸਤਾਦ ਜੀ ਹੁਣਾਂ ਦਾ ਵਾ। ਤੀਸਰਾ ਇਨਾਮ ਆਪਣੇ ਵੀਰ ਦਾ, ਠੀਕ ਹੈ ਜੀ। ਇਹ ਵੀਰ ਨੂੰ ਤੁਸੀਂ ਪਛਾਣ ਲੋਗੇ, ਆਪਣੇ ਘਰ ਗਏ ਆ ਭਰਾ ਦੇ, ਉਹਦੀ ਮਾਦੀ ਨਹੀਂ ਬੈਠੀ ਉਹ। ਠੀਕ ਹੈ ਜੀ। ਇਹ ਨਿਸ਼ਾਨ ਉਸਤਾਦ ਜੀ ਦਾ।
ਕ੍ਰਿਸ਼ਨ ਵੀਰ ਜੀ ਨਾਲ ਵਿਸ਼ੇਸ਼ ਸਨਮਾਨ ਕਰਦੇ ਹੋਏ ਜੀ ਸ਼ਾਨ ਉਸਤਾਦ ਜੀ ਹੋਣੀ ਪੰਜ।
ਲਓ ਜੀ, ਆ ਵੀਰ ਦਾ ਹਿੱਟ।
ਨੂੰ ਵਡਾਲਾ ਕਬੂਤਰ ਕਲੱਬ ਵੱਲੋਂ ਗਿਆ ਸੀ ਜੀ, ਕੱਪ ਵੱਲੋਂ।
ਇਹ ਨਿਸ਼ਾਨ ਉਸਤਾਦ ਜੀ ਨੇ ਆਪਣੇ ਕੋਲੋਂ ਕੱਪ ਦਿੱਤਾ ਵਾ ਬਹਾਦਰ ਕਬੂਤਰ ਨੂੰ। ਅਸੀਂ ਧੰਨਵਾਦ ਕਰਦੇ ਹਾਂ ਨਿਸ਼ਾਨ ਉਸਤਾਦ ਦਾ।
ਅਰਜਨ ਵੀਰ ਕਲੇਰ ਤੋਂ ਜੀ, ਇਹਨਾਂ ਦਾ ਜਿਹੜਾ ਨਾਮ ਆਇਆ ਹਿੱਟ ਕਬੂਤਰ ਦਾ। ਕਿੰਨੇ ਵਜੇ ਭਾਈ ਬੈਠਾ ਜੀ?
ਇਹਨਾਂ ਦਾ 3:42 ਮਿੰਟ ਦਾ ਕਬੂਤਰ ਇਹਨਾਂ ਦਾ ਬੈਠਾ ਜੀ।
ਲਓ ਜੀ, ਆ ਵੀਰ ਦਾ 3:42 ਮਿੰਟ ਤੇ ਹਿੱਟ ਕਬੂਤਰ ਬੈਠਾ ਜੀ।
ਅਸ਼ੋਕ ਕੁਮਾਰ ਜੀ।